ਦੇ ਕੇ ਜੋਗਿਆ ਧਰਵਾਸ ਕਿਸੇ ਨੂੰ, ਗਮ ਕਿਸੇ ਦਾ ਨਹੀਂ ਜਿਸ ਆਪਣਾ ਕੀਤਾ, ਫਿਰ ਸਮਝੋ ਕਿ ਉਹ ਬਣਿਆ ਕਾਰਨ ਹੰਝੂਆਂ ਦਾ, ਆਪਣੀ ਨੀਤੋਂ ਹੋ ਬਦਨੀਤਾ। ਹਮਨਸ਼ੀਂ ਹੋ ਖੁਸ਼ੀਆਂ ਦਾ, ਜਿਹਨੇ ਦਰਦ ਵੀ ਨਹੀਂ ਕਿਸੇ ਦਾ ਲੀਤਾ, ਫਿਰ ਉਹਨੇ ਜੀਵਨ ਵਿੱਚ ਦੱਸੋ ਕੀ ਕੀਤਾ? ਜਿਹਨੇ ਕਿਸੇ ਜ਼ਖਮੀ ਦਿਲ ਦਾ ਜ਼ਖਮ ਨਹੀਂ ਸੀਤਾ, ਜਿਹਨੇ ਕਿਸੇ ਜ਼ਖਮੀ ਦਿਲ ਦਾ ਜ਼ਖਮ ਨਹੀਂ ਸੀਤਾ। Tu Sat Akhand Jot ਚੈਨਲ ਤੇ ਪ੍ਰੋਗਰਾਮ ਸੁਘੜ ਵਿਚਾਰ ਵੇਖ ਰਹੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਅਦਬ ਭਰੀ ਸਤਿ ਸ੍ਰੀ ਅਕਾਲ, ਅਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲੇ ਲੋਕ ਅੱਜ ਦੀ ਸਦੀ ਵਿੱਚ ਬਹੁਤ ਘੱਟ ਮਿਲਦੇ ਹਨ, ਕਿਉਂਕਿ ਅੱਜ ਹਰ ਕੋਈ ਉਸ ਦੌੜ ਵਿੱਚ ਦੌੜ ਰਿਹਾ ਹੈ ਜਿਹਦੇ ਵਿੱਚ ਉਹ ਚਾਹੁੰਦਾ ਹੈ ਕਿ ਮੈਂ ਹੀ ਜਿੱਤਾਂ। ਬੇਸ਼ੱਕ ਉਹਦੇ ਲਈ ਉਹਨੂੰ ਕਿਸੇ ਨੂੰ ਬਾਹੋਂ ਫੜ ਕੇ ਖਿੱਚ ਕੇ ਪਿੱਛੇ ਹੀ ਕਿਉਂ ਨਾ ਕਰਨਾ ਪਏ, ਕਿਸੇ ਨੂੰ ਧੱਕਾ ਮਾਰ ਕੇ ਥੱਲੇ ਹੀ ਕਿਉਂ ਨਾ ਸੁੱਟਣਾ ਪਏ, ਪਰ ਉਹ ਜਿੱਤਣਾ ਖੁਦ ਹੀ ਚਾਹੁੰਦਾ ਹੈ। ਅੱਜ ਸਮਾਜਿਕ ਸੁਭਾਅ, ਸਮਾਜਿਕ ਫਿਤਰਤ ਜ਼ਿਆਦਾਤਰ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਕੋਈ ਡਿੱਗੇ ਨੂੰ ਚੁੱਕਣ ਦਾ ਉਪਰਾਲਾ ਤਾਂ ਨਹੀਂ ਕਰਦਾ, ਪਰ ਖਲੋਤੇ ਨੂੰ ਸੁੱਟਣ ਲਈ ਧੱਕਾ ਜ਼ਰੂਰ ਦਿੰਦਾ ਹੈ। ਇਨਸਾਨ ਦੀ ਇਸ ਜ਼ਿਹਨੀ ਦਸ਼ਾ ਲਈ ਕਿਸ ਨੂੰ ਕਸੂਰਵਾਰ ਕਿਹਾ ਜਾਏ, ਸਮਝ ਨਹੀਂ ਆਉਂਦੀ। ਹਾਲਾਤਾਂ ਨੇ ਇਨਸਾਨ ਨੂੰ ਐਸਾ ਕਰ ਦਿੱਤਾ ਹੈ। ਅੱਜ ਦੇ ਮਹਿੰਗਾਈ ਵਾਲੇ ਦੌਰ 'ਚ ਨਾ ਪੂਰੀਆਂ ਹੁੰਦੀਆਂ ਜ਼ਰੂਰਤਾਂ ਦੀ ਪੂਰਤੀ ਦੀ ਚਾਹਨਾ ਨੇ ਇਨਸਾਨ ਨੂੰ ਐਸਾ ਕੀਤਾ ਹੈ, ਜਾਂ ਬੇਹਿਸਾਬ ਵਧੀਆਂ ਖੁਆਇਸ਼ਾਂ ਨੇ ਇਨਸਾਨ ਨੂੰ ਐਸਾ ਕੀਤਾ ਹੈ। ਕੁਝ ਕਿਹਾ ਨਹੀਂ ਜਾਂਦਾ, ਕੁਝ ਸਮਝ ਨਹੀਂ ਆਉਂਦੀ। ਪਰ ਇੱਕ ਗੱਲ ਜ਼ਰੂਰ ਹੈ ਕਿ ਇਨਸਾਨ ਦਾ ਇਹ ਕੋਝਾ ਵਤੀਰਾ ਹੈ ਚਿੰਤਾਜਨਕ। ਕਦੇ ਸਾਡੇ ਸਲੀਕੇ 'ਚ ਬਚਪਨ ਤੋਂ ਇਹ ਗੱਲ ਪਾਈ ਜਾਂਦੀ ਸੀ ਕਿ ਬੰਦਾ ਬੰਦੇ ਦਾ ਦਾਰੂ ਹੁੰਦਾ ਹੈ, ਤੇ ਅੱਜ ਸਾਡੇ ਸਲੀਕੇ 'ਚ ਇਹ ਗੱਲ ਪਾਈ ਜਾਂਦੀ ਹੈ ਕਿ ਸ਼ਰੀਕ ਕਿਸੇ ਦੇ ਸਕੇ ਨਹੀਂ ਹੁੰਦੇ। ਇਹ ਕਦੇ ਵੀ ਤੈਨੂੰ ਅੱਗੇ ਵਧਦਾ ਨਹੀਂ ਵੇਖ ਸਕਦੇ, ਇਹ ਕਦੇ ਵੀ ਤੈਨੂੰ ਤਰੱਕੀ ਕਰਦਾ ਨਹੀਂ ਵੇਖ ਸਕਦੇ। ਸ਼ਾਇਦ ਸਮਾਜਿਕ ਸਲੀਕੇ ਦੀ ਬਦਲੀ ਇਸੇ ਹਵਾ ਨੇ ਹੀ ਇਨਸਾਨ ਦਾ ਜ਼ਿਹਨ ਮਤਲਬ ਪ੍ਰਸਤ ਕਰ ਦਿੱਤਾ ਹੈ ਕਿ ਅੱਜ ਇਨਸਾਨ ਖੁਦ ਨੂੰ ਖੜ੍ਹਾ ਕਰਨ ਲਈ ਕਿਸੇ ਨੂੰ ਧੱਕਾ ਮਾਰਨ ਲੱਗਾ ਪਲ ਨਹੀਂ ਲਾਉਂਦਾ। ਜਦੋਂ ਵੀ ਸਮਾਜ ਦਾ ਕੋਈ ਐਸਾ ਅਕਸ ਸਾਹਮਣੇ ਆਉਂਦਾ ਹੈ ਤਾਂ ਉਹਦੇ ਵਿੱਚ ਅਸੀਂ ਸਮਾਜ ਦੇ ਹਰ ਇੱਕ ਇਨਸਾਨ ਨੂੰ ਨਹੀਂ ਵੇਖ ਸਕਦੇ, ਕਿਉਂਕਿ ਹਰ ਇੱਕ ਇਨਸਾਨ ਦਾ ਸੁਭਾਵਕ ਵਰਤਾਰਾ ਆਪਣਾ ਆਪਣਾ ਹੁੰਦਾ ਹੈ। ਪਰ ਅੱਜ ਦੇ ਸਮਾਜ ਦੀ ਹਕੀਕਤ ਨੂੰ ਵੇਖ ਕੇ ਜੇ ਗੱਲ ਕੀਤੀ ਜਾਵੇ ਤਾਂ ਅੱਜ ਜ਼ਿਆਦਾ ਤਾਦਾਦ ਇਸ ਤਰ੍ਹਾਂ ਦੀ ਹੋ ਗਈ ਹੈ ਜਿਹੜੀ ਆਪਣੇ ਉੱਠਣ ਨਾਲੋਂ ਜ਼ਿਆਦਾ ਖੁਸ਼ ਬਾਕੀਆਂ ਨੂੰ ਸੁੱਟ ਕੇ ਹੁੰਦੀ ਹੈ, ਜਿਸ ਦਾ ਜ਼ਿਆਦਾ ਜ਼ੋਰ ਆਪਣੇ ਅੱਗੇ ਵਧਣ ਨਾਲੋਂ ਬਾਕੀਆਂ ਨੂੰ ਪਿੱਛੇ ਧੱਕਣ ਵਿੱਚ ਲੱਗਾ ਹੋਇਆ ਹੈ। ਇੱਕ ਡੂੰਘੀ ਸੋਚ ਤੋਂ ਤਕਾਜ਼ਾ ਲਾ ਕੇ ਵੇਖੀਏ ਤਾਂ ਪਤਾ ਲੱਗਦਾ ਏ ਕਿ ਇਨਸਾਨ ਦੀ ਇਸ ਫਿਤਰਤ ਕਰਕੇ ਅੱਜ ਇਨਸਾਨ ਦੀ ਖੁਸ਼ੀ ਖੁਦ ਦੀ ਕੋਈ ਪ੍ਰਾਪਤੀ ਨਹੀਂ ਰਹਿ ਗਈ, ਬਲਕਿ ਹੋਰਾਂ ਦੀ ਅਸਫਲਤਾ ਬਣ ਗਈ ਏ, ਹੋਰਾਂ ਨੂੰ ਜਲੀਲ ਕਰਨਾ ਬਣ ਗਈ ਏ। ਜਦ ਕਿ ਖੁਸ਼ੀ ਦੀ ਪ੍ਰਾਪਤੀ ਦੀ ਇਹ ਪਰਿਭਾਸ਼ਾ ਹੀ ਗਲਤ ਹੈ। ਅਸਲ ਖੁਸ਼ੀ ਹੈ ਹੀ ਕਿਸੇ ਨੂੰ ਉੱਚਾ ਚੁੱਕਣ ਵਿੱਚ, ਡਿੱਗੇ ਨੂੰ ਉਠਾਉਣ ਵਿੱਚ, ਸਭ ਦੀ ਇੱਜ਼ਤ ਕਰਨ ਵਿੱਚ।
ਮੈਨੂੰ ਲੱਗਦਾ ਹੈ ਕਿ ਜਦੋਂ ਇਸ ਸਿੱਧੀ ਸਾਰਥਕ ਪਰਿਭਾਸ਼ਾ ਨੂੰ ਸਮਝ ਕੇ ਇਨਸਾਨ ਚੱਲਦਾ ਹੈ ਤਾਂ ਇਨਸਾਨ ਦੀ ਜ਼ਿਹਨੀ ਗਰੋਥ ਹੁੰਦੀ ਹੈ, ਇਨਸਾਨ ਦਾ ਸਮਾਜਿਕ ਵਤੀਰਾ ਬਦਲ ਜਾਂਦਾ ਹੈ ਤੇ ਉਸ ਦੇ ਅੰਦਰੋਂ ਇੱਕੋ ਹੀ ਅਸੀਸ ਨਿਕਲਦੀ ਹੈ ਕਿ ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਖੁਸ਼ ਰੱਖੇ, ਸਭ ਨੂੰ ਉੱਚਾ ਚੁੱਕੇ, ਸਭ ਨੂੰ ਤਰੱਕੀ ਦੇਵੇ। ਜਦ ਇਨਸਾਨ ਦਾ ਵਤੀਰਾ ਮਤਲਬ ਪ੍ਰਸਤ ਨਾ ਹੋ ਕੇ ਇਨਸਾਨੀਅਤ ਪ੍ਰਸਤ ਹੋ ਜਾਂਦਾ ਹੈ, ਤਾਂ ਇਹ ਕਿਸੇ ਨੂੰ ਸੁੱਟਦਾ ਨਹੀਂ, ਇਹ ਕਿਸੇ ਦੀ ਅਸਫਲਤਾ ਦਾ ਜਸ਼ਨ ਨਹੀਂ ਮਨਾਉਂਦਾ, ਬਲਕਿ ਕਿਸੇ ਦੀ ਖੁਸ਼ੀ 'ਚ ਖੁਸ਼ ਹੁੰਦਾ ਹੈ। ਪਰ ਹੁਣ ਮਸਲਾ ਇਹ ਹੈ ਕਿ ਸਮਾਜਿਕ ਸਲੀਕਿਆਂ ਦੀ ਬਦਲੀ ਇਸ ਆਬੋ ਹਵਾ ਤੋਂ ਕਿਨਾਰਾ ਕਰ ਇਨਸਾਨ ਵਾਪਸ ਉਸ ਆਬੋ ਹਵਾ ਵਿੱਚ ਕਿਵੇਂ ਜਾਏ, ਜਿੱਥੇ ਇਸ ਦਾ ਜ਼ਿਹਨ ਇਸ ਹਕੀਕਤ ਨੂੰ ਕਬੂਲ ਕਰ ਲਏ ਕਿ ਇਸ ਸਾਹ ਦੇ ਲੋਕ ਵਿੱਚ ਰਹਿੰਦਿਆਂ ਬੰਦਾ ਬੰਦੇ ਦਾ ਦਾਰੂ ਹੈ। ਜਿੱਥੇ ਇਹ ਹਕੀਕਤ ਇਨਸਾਨ ਦੇ ਕਰਮ ਦਾ ਸਾਰ ਬਣ ਜਾਏ ਕਿ ਮੈਂ ਮੋਢਾ ਦੇ ਡਿੱਗਦੇ ਨੂੰ ਚੁੱਕਣਾ ਏ, ਧੱਕਾ ਮਾਰ ਕਿਸੇ ਨੂੰ ਸੁੱਟਣਾ ਨਹੀਂ, ਤੇ ਫਿਰ ਵਾਪਸ ਇਨਸਾਨੀ ਆਬੋ ਹਵਾ 'ਚ ਜਾਣ ਲਈ, ਜ਼ਿਹਨੀ ਸਥਿਰਤਾ 'ਚ ਜਾਣ ਲਈ, ਕਿਸੇ ਡਿੱਗਦੇ ਨੂੰ ਉੱਚਾ ਚੁੱਕਣ ਲਈ ਸਾਨੂੰ ਆਪਣੀ ਮੱਤ ਦਾ ਤਲ ਉੱਚਾ ਚੁੱਕਣਾ ਪਏਗਾ। ਸਾਨੂੰ ਆਪਣੀ ਸੋਚ ਨੂੰ ਉਸ ਸਿਖਰ ਤੱਕ ਲੈ ਕੇ ਜਾਣਾ ਪਏਗਾ ਜਿੱਥੋਂ ਭਗਤ ਕਬੀਰ ਜੀ ਇਹ ਫਰਮਾਨ ਕਰਦੇ ਹਨ ਕਿ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ। ਕਿਉਂਕਿ ਸਮਝੋ ਕੀਤੀ ਇਸ ਤਲ ਦੀ ਪ੍ਰਾਪਤੀ ਹੀ ਕਾਬਲੀਅਤ ਰੱਖਦੀ ਹੈ ਇਨਸਾਨ ਦੀ ਜ਼ਿਹਨੀ ਫਿਤਰਤ ਬਦਲਣ ਦੀ। ਅਦਰਵਾਈਜ਼ ਇਸ ਤਰ੍ਹਾਂ ਦੀਆਂ ਪਤਨਵਾਦੀ ਧਾਰਨਾਵਾਂ ਥੋੜ੍ਹੀ ਕੀਤਿਆਂ ਬਦਲਦੀਆਂ ਨਹੀਂ। ਇਸ ਲਈ ਮੂਲ ਧੁਰੇ ਦੀ ਸੋਚ ਨਾਲ ਜੁੜ ਕੇ, ਭਾਵ ਕਿ ਪਰਮਾਤਮਾ ਦੀ ਸੁਮੱਤ ਨਾਲ ਜੁੜ ਕੇ ਕੋਸ਼ਿਸ਼ ਕਰੀਏ ਆਪਣੀ ਮੱਤ ਦਾ ਤਲ ਉੱਚਾ ਚੁੱਕਣ ਦੀ। ਕਾਦਰ ਦੇ ਅਸੂਲੀ ਧੜੇ 'ਚ ਬਹਿ ਜੇ ਅਸੀਂ ਕਿਸੇ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ, ਕਿਸੇ ਡਿੱਗਦੇ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹ ਕੁਦਰਤ ਕਾਇਨਾਤ ਸਾਡਾ ਸਹਾਰਾ ਬਣ ਜਾਂਦੀ ਹੈ। ਇਹ ਸਾਨੂੰ ਕਦੇ ਡਿੱਗਣ ਨਹੀਂ ਦਿੰਦੀ। ਤੇ ਜੇ ਸਾਡਾ ਕਰਮ ਇਸ ਦੇ ਵਿਪਰੀਤ ਹੁੰਦਾ ਹੈ, ਤਾਂ ਇਹ ਵੀ ਕੁਦਰਤ ਵੇਖਦੀ ਹੈ। ਇਸ ਲਈ ਕਦੇ ਵੀ ਕਿਸੇ ਨੂੰ ਸੁੱਟਣ ਦੀਆਂ ਵਿਉਂਤਾਂ ਨਾ ਘੜੀਏ, ਕਿਉਂਕਿ ਜੋ ਵੀ ਕੁਦਰਤ ਵੇਖਦੀ ਹੈ, ਹਸ਼ਰ ਦੇ ਰੋਜ਼ ਨੂੰ ਉਸ ਦਾ ਹਿਸਾਬ ਜ਼ਰੂਰ ਹੁੰਦਾ ਹੈ। ਸੋ ਅਖੀਰ ਕੁਦਰਤ ਦੇ ਵਿਹੜੇ ਤੋਂ ਰੁਖਸਤੀ ਲੈਣ ਤੋਂ ਪਹਿਲਾਂ, ਭਾਵ ਕਿ ਇਸ ਸਾਹਾਂ ਦੇ ਲੋਕ ਨੂੰ, ਇਸ ਸੰਸਾਰ ਨੂੰ ਛੱਡਣ ਤੋਂ ਪਹਿਲਾਂ, ਜਿੰਨੀ ਜਲਦੀ ਹੋ ਸਕਦਾ ਹੈ, ਆਪਣੀ ਕਿਸੇ ਨੂੰ ਨੀਵਾਂ ਸੁੱਟਣ ਵਾਲੀ ਪਤਨਵਾਦੀ ਆਦਤ ਤੋਂ ਨਜਾਤ ਜ਼ਰੂਰ ਪਾ ਲਈਏ, ਤਾਂ ਜੋ ਅਖੀਰ ਕਿਸੇ ਦੇ ਜਜ਼ਬਾਤਾਂ ਦਾ ਘਾਣ ਕਰਨ ਕਰਕੇ, ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਕਰਕੇ ਸਾਨੂੰ ਸੱਚੇ ਦੀ ਸੱਚੀ ਦਰਗਾਹ ਵਿੱਚ ਸਿਰ ਨੀਵਾਂ ਨਾ ਕਰਨਾ ਪਏ ਤੇ ਅਸੀਂ ਇਸ ਜਹਾਨ ਤੋਂ, ਇਸ ਕੁਦਰਤ ਦੇ ਵਿਹੜੇ ਤੋਂ ਸਿਰ ਉੱਚਾ ਕਰਕੇ ਆਪ ਦੇ ਨਿੱਜ ਘਰ, ਆਪ ਦੇ ਕਾਦਰ ਦੇ ਘਰ, ਕਾਦਰ ਦੇ ਵਿਹੜੇ ਵਾਪਸੀ ਕਰੀਏ। ਸਤਿ ਸ੍ਰੀ ਅਕਾਲ।